ਮੰਮੀ।
ਹਾਂ।
ਕੀ ਤੁਸੀਂ ਇੱਥੇ ਹੀ ਖੜੇ ਹੋ? ਮੈਨੂੰ ਰੋਟੀ ਪਾ ਦਿਓ ਨਾ ਯਾਰ, ਮੈਂ ਕਾਲਜ ਜਾਣਾ, ਲੇਟ ਹੋਈ ਜਾਨੀ ਆ।
ਪਾ ਦਿੰਨੀ ਆ, ਫਿਰ ਦੁੱਧ ਨੇ ਬਾਹਰ ਆ ਜਾਣਾ।
ਉਹ ਮੰਮੀ, ਕਿਧਰੇ ਨਹੀਂ ਆਉਂਦਾ ਦੁੱਧ ਬਾਹਰ।
ਆ ਜਾਂਦਾ ਪੁੱਤ, ਦੁੱਧ ਤੇ ਪੁੱਤ ਰਾਖੀ ਭਾਲਦੇ ਨੇ।
ਮੰਮੀ, ਦੁੱਧ ਤਾਂ ਰਾਖੀ ਭਾਲਦਾ ਹੈ, ਪਰ ਆ ਪੁੱਤ ਵਾਲੀ ਗੱਲ ਨਹੀਂ ਸਮਝ ਆਈ।
ਹਾਂ। ਪੁੱਤ ਕੀ, ਧੀ ਵੀ ਰਾਖੀ ਭਾਲਦੀ ਆ। ਕਈ ਲੋਕ ਇਦਾਂ ਦੇ ਹੁੰਦੇ ਨੇ ਜਿਹੜੇ ਆਪਣੇ ਧੀਆਂ ਪੁੱਤਾਂ ਦੀ ਰਾਖੀ ਕਰਨਾ ਤਾਂ ਦੂਰ ਦੀ ਗੱਲ ਆ, ਉਹਨਾਂ ਨਾਲ ਟਾਈਮ ਸਪੈਂਡ ਵੀ ਨਹੀਂ ਕਰਨਾ ਚਾਹੁੰਦੇ ਹੈਗੇ। ਤੇ ਗੱਲ ਇੱਕ ਇਹ ਵੀ ਨਿਕਲਦੀ ਹੈ ਵੀ ਧੀ ਤਾਂ ਚੱਲ ਘਰੇ ਰਹਿੰਦੀ ਆ, ਉਹਦੀ ਤਾਂ ਰਾਖੀ ਮਾਂ ਕਰ ਲੈਂਦੀ ਆ, ਪਰ ਪੁੱਤ ਨੇ ਤਾਂ ਬਾਹਰ ਜਾਣਾ ਹੁੰਦਾ ਏ। ਤਾਂ ਹੀ ਕਹਿ ਦਿੰਦੇ ਨੇ ਬਾਹਰ ਦਾ ਪੀਣਾ ਤਾਂ ਬਾਹਰ ਹੀ ਸੁੱਕਦਾ ਏ।
ਮੰਮੀ, ਹੁਣ ਆ ਕੀ ਹੁੰਦਾ, ਬਾਹਰ ਦਾ ਪੀਣਾ ਤਾਂ ਬਾਹਰ ਹੀ ਸੁੱਕਦਾ, ਇਹਦਾ ਮਤਲਬ ਕੀ?
ਸਿਰ ਹੁੰਦਾ ਤੇਰਾ, ਤੈਨੂੰ ਤਾਂ ਹੀ ਤੇ ਕਹਿ ਦਿੰਦੀ ਵੀ ਮਾੜੀ ਮੋਟੀ ਪੰਜਾਬੀ ਨੂੰ ਮੱਥਾ ਮਾਰ ਲਿਆ ਕਰ, ਆਹ ਅੰਗਰੇਜ਼ੀ ਦੇ ਵਿੱਚ ਵੜੀ ਰਹਿਨੀ ਆ। ਇਹ ਕਹਾਵਤਾਂ ਸਿਆਣਿਆਂ ਨੇ ਬਣਾਈਆਂ ਹੋਈਆਂ ਨੇ, ਇਹਨਾਂ ਦੇ ਕੁਝ ਅਰਥ ਨਿਕਲਦੇ ਨੇ। ਪੰਜਾਬੀ ਦੀ ਬੁੱਕ ਲੈ ਕੇ ਕਹਾਵਤਾਂ ਪੜ੍ਹਿਆ ਕਰ, ਤੈਨੂੰ ਆਪਣੇ ਆਪ ਅਕਲ ਆ ਜਾਊਗੀ।
ਠੀਕ ਹੈ।
ਠੀਕ ਹੈ, ਮੈਂ ਦੁੱਧ ਨੂੰ ਪਾ ਕੇ ਰੋਟੀ ਪਾ ਕੇ ਖਾ ਲਾ, ਲੇਟ ਨਾ ਹੋ ਜੇ।
ਠੀਕ ਹੈ ਮੰਮੀ।
ਅੱਜ ਕੱਲ ਦੇ ਨਿਆਣਿਆਂ ਨੂੰ ਜਮਾ ਹੀ ਨਹੀਂ ਪਤਾ ਹੈਗਾ ਵੀ ਪੰਜਾਬੀ ਦੇ ਕਹਾਵਤਾਂ ਦਾ ਕੀ ਅਰਥ ਹੁੰਦਾ।